ਕੋਈ ਵੀ ਔਰਤ ਜਦੋਂ ਆਪਣੇ ਮਕਾਨ 'ਤੇ ਪਹੁੰਚਦੀ ਆ, ਚਾਰ ਪੈਸੇ ਹੋ ਜਾਂਦੇ ਆ, ਬਿਜ਼ਨਸ ਚੰਗਾ ਚੱਲ ਪੈਂਦਾ, ਤਨਖਾਹ ਚੰਗੀ ਮਿਲਣ ਲੱਗ ਜਾਂਦੀ ਹੈ, ਅਤੇ ਉਹ ਆਪਣੇ ਨੇੜੇ ਦੇ ਰਿਸ਼ਤੇਦਾਰਾਂ ਨੂੰ ਕੁਝ ਵੀ ਨਹੀਂ ਸਮਝਦੀ। ਇੱਥੋਂ ਤੱਕ ਕਿ ਆਪਦੇ ਲਾਈਫ ਪਾਰਟਨਰ ਨੂੰ ਵੀ ਚੰਗਾ ਮੰਦਾ ਬੋਲਣਾ ਸ਼ੁਰੂ ਕਰ ਦਿੰਦੀ ਹੈ। ਕਹਿ ਦਿੰਦੀ ਹੈ, ਮੈਨੂੰ ਇਹਦੀਆਂ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ, ਇਹ ਉੱਚੀ ਬੋਲਦਾ, ਇਹ ਗਾਲਾਂ ਦਿੰਦਾ, ਇਸ ਤਰ੍ਹਾਂ ਕਰਨ ਲੱਗ ਜਾਂਦੀ ਹੈ। ਮੈਂ ਕਮਾਉਣੀ ਆ, ਮੈਂ ਪੈਸੇ ਲੈ ਕੇ ਆਉਣੀ ਆ, ਮੇਰੀ ਤਨਖਾਹ ਨਾਲ ਪਲਦੇ ਆ, ਮੈਂ ਪੈਸੇ ਕਮਾ ਕੇ ਆਪ ਇਕੱਲੀ ਰਹਿ ਕੇ ਵੀ ਆਪਦਾ ਗੁਜ਼ਾਰਾ ਕਰ ਸਕਦੀ ਹਾਂ। ਜਦੋਂ ਇਹ ਔਰਤਾਂ ਇਸ ਤਰ੍ਹਾਂ ਗੱਲਾਂ ਕਰਨ ਲੱਗ ਜਾਣ, ਮੈਂ ਇਕੱਲੀ ਰਹੂੰਗੀ, ਮੈਂ ਇਹ ਕਰ ਲੂੰਗੀ, ਮੈਂ ਉਹ ਕਰ ਲੂੰਗੀ, ਤਾਂ ਉਸ ਟਾਈਮ ਉਸ ਦੀ ਜ਼ਿੰਦਗੀ ਦਾ ਜਿਹੜਾ ਡਾਊਨਪਣ ਹੈ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਵੀ ਆਪਾਂ ਕਿਸੇ ਮਕਾਮ 'ਤੇ ਪਹੁੰਚਦੇ ਹਾਂ ਤਾਂ ਆਪਾਂ ਨੂੰ ਚੰਗੇ ਜੀਵਨ ਸਾਥੀ ਦੀ ਲੋੜ ਜ਼ਰੂਰ ਹੁੰਦੀ ਹੈ, ਕਿਉਂਕਿ ਔਰਤਾਂ ਇੱਕ ਜੀਵਨ ਸਾਥੀ ਬਿਨਾਂ ਅਧੂਰੀਆਂ ਸਮਝੀਆਂ ਜਾਂਦੀਆਂ। ਔਰਤਾਂ ਮਰਦਾਂ ਨਾਲ ਹੀ ਸੋਹੰਦੀਆਂ। ਇਸ ਲਈ ਜਦੋਂ ਵੀ ਆਪਾਂ ਪਹਿਲਾਂ ਵੀ ਅਧੂਰੀਆਂ ਸੀ ਬੰਦਿਆਂ ਬਿਨਾਂ, ਅਤੇ ਕਿਤੇ ਇਹ ਨਾ ਹੋਵੇ ਅਗਾਂਹ ਤੋਂ ਵੀ ਤੁਸੀਂ ਅਧੂਰੀਆਂ ਹੀ ਰਹਿ ਜਾਓ। ਜਿਵੇਂ ਵੀ ਜੇਕਰ ਤੁਹਾਡਾ ਬੰਦਾ ਦੇ ਵਿੱਚ ਕੋਈ ਕਮੀ ਹੈ, ਤਾਂ ਤੁਸੀਂ ਉਸ ਨੂੰ ਪਿਆਰ ਅਤੇ ਸਤਿਕਾਰ ਨਾਲ ਉਹ ਕਮੀ ਨੂੰ ਪੂਰੀ ਕਰ ਸਕਦੇ ਹੋ ਅਤੇ ਚੰਗਾ ਬਣਾ ਸਕਦੇ ਹੋ। ਕੋਈ ਵੀ ਬੰਦਾ ਇਹੋ ਜਿਹਾ ਨਹੀਂ ਜਿਹੜਾ ਕਿ ਆਪਦਾ ਘਰ ਛੱਡ ਕੇ ਕਿਤੇ ਹੋਰ ਜਾਣਾ ਚਾਹੁੰਦਾ ਹੋਵੇ। ਘਰ ਨਾਲ ਸਭ ਨੂੰ ਪਿਆਰ ਹੁੰਦਾ, ਕਿਉਂਕਿ ਜਦੋਂ ਆਪਾਂ ਗਲਤ ਬੋਲਦੇ ਹਾਂ ਤਾਂ ਬੰਦੇ ਇਹ ਬਰਦਾਸ਼ਤ ਨਹੀਂ ਹੁੰਦਾ ਅਤੇ ਉਹ ਆਪਦੇ ਘਰ ਛੱਡ ਕੇ ਜਾਂ ਆਤਮ ਹੱਤਿਆ ਕਰਨ ਦਾ ਸੋਚ ਕੇ ਨਿਕਲ ਜਾਂਦੇ ਘਰੋਂ ਬਾਹਰ, ਪਰ ਇਹ ਨਹੀਂ ਕਰਨਾ ਚਾਹੀਦਾ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੋਈ ਵੀ ਜੇ ਔਰਤ ਇਸ ਤਰ੍ਹਾਂ ਜੇ ਕਰਦੀ ਆ ਵੀ ਪੈਸੇ ਦਾ ਹੰਕਾਰ ਕਰਦੀ ਆ, ਆਪਦੇ ਆਪ ਨੂੰ ਬਹੁਤ ਕੁਝ ਸਮਝਦੀ ਆ, ਮੈਂ ਨੌਕਰੀ ਕਰਦੀ, ਮੈਂ ਆਹ ਕਰਦੀ ਆ, ਉਹਨਾਂ ਔਰਤਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ।